ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਆਸ ਕਰਦਾ ਵੀ ਜਿੰਨੇ ਵੀ ਤੁਸੀਂ Jindabad TV ਦੇ ਨਾਲ ਦੇਖਦੇ ਆ ਲਾਈਵ ਸਾਨੂੰ, ਤੇ ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ, ਸਤਿਕਾਰ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਹੈ ਤੇ ਖਾਸ ਕਰਕੇ ਜਿਹੜੇ ਉਹ ਸੋਹਣੇ ਵਤਨ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਉਹ ਸਾਡੇ ਪੰਥ ਦਰਦੀ ਆ, ਉਹ ਵੀ ਜ਼ਿੰਦਾਬਾਦ ਦੇ ਨਾਲ ਜੁੜਦੇ ਆ। ਤੇ ਆਪਾਂ ਲਾਈਟ ਜਿਹੀ ਹਲਕੀ ਫੁਲਕੀ ਜਿਹੀ ਅੱਜ ਆਪਾਂ ਗੱਲਬਾਤ ਕਰਨੀ ਆ ਵੀ ਜਿਹੜੇ 2027 ਦੇ ਵਿੱਚ ਕਿਹੜੀ ਪਾਰਟੀ ਆਉਣ ਵਾਲਾ ਕਹਿੰਦੇ ਹੁੰਦੇ ਆ ਜਿੱਤੂਗੀ, ਤੇ ਖਾਸ ਕਰਕੇ ਆਪਾਂ ਪਾਰਟੀ ਦੀ ਗੱਲਬਾਤ ਵੀ ਕਰਨੀ ਆ ਤੇ ਕਿਹੜਾ ਚਿਹਰਾ ਪੰਜਾਬ ਦਾ ਮੁੱਖ ਮੰਤਰੀ ਬਣੂਗਾ, ਲਾਈਟ ਜਿਹੀ ਗੱਲਬਾਤ ਕਰਨੀ ਆ। ਤੇ ਮੇਰੇ ਨਾਲ ਤੁਹਾਨੂੰ ਵੀ ਪਤਾ ਜਦੋਂ ਮੈਂ ਖਾਸ ਕਰਕੇ ਕੋਈ ਗੱਲਬਾਤ ਆਪਾਂ ਪੰਜਾਬ ਦੀ ਕਰਨੀ ਹੁੰਦੀ ਆ ਤੇ ਮੇਰੇ ਬਹੁਤ ਹੀ ਰਿਸਪੈਕਟਡ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਜ਼ਿੰਦਾਬਾਦ ਨਾਲ ਜੁੜਦੇ ਆ, ਤੇ ਉਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਉਹਨਾਂ ਦੀ ਤਿਰਛੀ ਨਜ਼ਰ ਦੇ ਨਾਲ ਤੁਹਾਡੀ ਗੱਲਬਾਤ ਤੇ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਤੇ ਮੈਂ ਆਪਣੀ ਨੌਲੇਜ ਦੇ ਵਿੱਚ ਵੀ ਵਾਧਾ ਕਰਾਵਾਂਗੇ। ਤੇ ਆ ਜਾਓ ਸਰ ਸਾਹਿਬ ਨਾਲ welcome ਕਰੀਏ ਤੇ ਉਹਨਾਂ ਨਾਲ ਕਰਦੇ ਹਾਂ ਹਲਕੀ ਫੁਲਕੀ ਗੱਲਬਾਤ। ਸਰ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ ਸਾਹਿਬ, ਠੀਕ ਠਾਕ ਹੋ?
ਹਾਂਜੀ, ਵਾਹਿਗੁਰੂ ਦੀ ਕਿਰਪਾ, ਬੜੀ ਮਿਹਰ।
ਬਸ ਸ਼ੁਕਰ ਹੈ ਗੁਰੂ ਮਹਾਰਾਜ ਦਾ। ਤੇ ਆਪਾਂ ਥੋੜ੍ਹੀ ਜਿਹੀ ਸਰ ਸਾਹਿਬ ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ ਵੀ ਜਿਹੜੇ ਜਿੱਥੇ ਜਿੱਥੇ ਵੀ ਉਹ ਸੋਹਣੇ ਵਤਨ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਹੋਏ ਆ ਤੇ ਉਹ ਸਾਰੇ ਪੰਥ ਦਰਦੀ ਆ, ਤੇ ਖਾਸ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਕੁਛ ਨਾ ਕੁਛ ਵਲਵਲੇ ਆਉਂਦੇ ਆ ਤੇ ਮੇਰੇ ਮਨ ਦੇ ਵਿੱਚ ਵੀ ਵਲਵਲੇ ਆ ਰਹੇ ਆ ਵੀ ਖਾਸ ਕਰਕੇ ਥੋੜ੍ਹੀ ਜਿਹੀ ਲਾਈਟ ਜਿਹੀ ਆਪਾਂ ਗੱਲਬਾਤ, ਕਿਉਂ ਤੁਹਾਨੂੰ ਵੀ ਪਤਾ ਸਾਲ ਚੜ੍ਹਿਆ ਤੇ ਸਾਲ ਚਲਾ ਜਾਣਾ ਆ ਤੇ 27 ਆਲਮੋਸਟ ਆਪਣੇ ਦਰਾਂ ਤੇ ਆ ਖੜਨੀ ਆ। ਤੇ ਆਪਾਂ ਥੋੜ੍ਹੀ ਜਿਹੀ ਪੰਜਾਬ ਦੀ ਆਪਾਂ ਗੱਲਬਾਤ ਲਾਈਟ ਜਿਹੀ ਕਰਨੀ ਆ ਵੀ ਕਿਹੜੀ ਪਾਰਟੀ ਜਿੱਤੂਗੀ ਤੇ ਕਿਹੜਾ ਮੁੱਖ ਮੰਤਰੀ ਪੰਜਾਬ ਬਣੂਗਾ, ਬਾਦਲ ਜਾਂ ਰਾਜਾ ਵੜਿੰਗ ਸਾਹਿਬ ਜਾਂ ਫਿਰ ਭਗਵੰਤ ਮਾਨ ਸਾਹਿਬ ਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਜਾਂ ਆਪਾਂ ਚਾਰਾਂ ਦੇ ਵਿੱਚ ਥੋੜ੍ਹੀ ਜਿਹੀ ਮੈਂ ਕਹੂੰਗਾ ਤੁਹਾਡੇ ਕੀ ਵਿਊ ਆ, ਕੈਰੀ ਔਨ।
ਮੇਜਰ ਸਿੰਘ ਜੀ, ਦੇਖੋ 27 ਜਿਹੜਾ ਹੈਗਾ ਆਉਣ ਵਾਲਾ ਹੈਗਾ, ਇੱਕ ਸਾਲ ਰਹਿ ਗਿਆ ਤਕਰੀਬਨ।
ਹਾਂਜੀ।
ਤੇ ਇਸ ਸਾਲ ਦੇ ਵਿੱਚ ਜਿਹੜਾ ਹੈਗਾ ਇਸ ਵੇਲੇ ਜੇ ਤੁਸੀਂ ਗੱਲ ਕਰੋ ਤੇ ਜਿਹੜੀਆਂ ਪਾਰਟੀਆਂ ਪਹਿਲੇ ਪੰਜਾਬ ਦੇ ਵਿੱਚ ਸੀਗੀਆਂ ਨਾ, ਅਕਾਲੀ ਦਲ ਤੇ ਕਾਂਗਰਸ, ਦੋ ਪਾਰਟੀਆਂ ਆਪਣੇ ਹੈਗੀਆਂ ਸੀਗੀਆਂ।
ਹਾਂਜੀ, ਹਾਂਜੀ।
ਲੇਕਿਨ ਜੇ ਆਪਾਂ ਹਿਸਾਬ ਲਾਇਆ ਜਾਵੇ ਤੇ ਉਹਨਾਂ ਨੇ ਪਿਛਲੇ ਲੰਬੇ ਟਾਈਮ ਤੋਂ ਉਹ ਤਾਂ ਅਮੀਰ ਵੀ ਬਹੁਤ ਹੁੰਦੇ ਗਏ, ਸਾਰੀਆਂ ਪਾਰਟੀਆਂ ਵਾਲੇ ਲੀਡਰ ਜਿਹੜੇ ਸੀਗੇ, ਠੀਕ ਹੈ, ਲੇਕਿਨ ਪੰਜਾਬ ਦਾ ਕੁਝ ਨਹੀਂ ਬਣ ਸਕਿਆ।
ਹਾਂਜੀ
ਚਾਹੇ ਕਾਂਗਰਸ ਪਾਰਟੀ ਅੱਗੇ ਆਉਂਦੀ ਰਹੀ ਤੇ ਜਾਂ ਅਕਾਲੀ ਆਉਂਦੇ ਰਹੇ, ਉਹਨਾਂ ਦੇ ਆਪਣੇ ਜਿਹੜੇ ਕਾਰਜ ਸੀਗੇ ਉਹ ਤਾਂ ਸਿਰੇ ਬਿਲਕੁਲ ਠੀਕ ਚੜ੍ਹਦੇ ਰਹੇ ਆ।
ਹਾਂਜੀ
ਲੇਕਿਨ ਇਹ ਹੈਗਾ ਵੀ ਪੰਜਾਬ ਦੀ ਜਨਤਾ ਜਿਹੜੀ ਸੀ, ਪੰਜਾਬ ਦੇ ਲੋਕ ਜਿਹੜੇ ਸੀ, ਉਹਨਾਂ ਦਾ ਕੁਝ ਨਹੀਂ ਬਣਿਆ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੇ ਸੀ, ਜਿੱਦਾਂ ਹੁਣ ਆਪਣੇ ਅਕਾਲੀ ਹੈਗੇ ਸੀ, ਇਹਨਾਂ ਦਾ ਗੱਠਜੋੜ ਹੁੰਦਾ ਸੀ ਆਪਣਾ ਭਾਜਪਾ ਦੇ ਨਾਲ।
ਹੂੰ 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 ਹੂੰ
ਤੇ ਹੁਣ ਜਿਹੜਾ ਪਿੱਛੇ ਕੋਈ ਜਿਹੜੇ ਹਾਲਾਤ ਜਿਹੜੇ ਬਦਲੇ ਹੈਗੇ ਆ, ਉਹਦੇ ਵਿੱਚ ਵੀ ਜਿਹੜੇ ਕਿਸਾਨ ਮੋਰਚਾ ਜਿਹੜਾ ਲੱਗਾ ਹੈਗਾ, ਤਾਂ ਉਹਦੇ ਵਿੱਚ ਪਹਿਲੇ ਤੇ ਬਾਦਲ ਪਰਿਵਾਰ ਜਿਹੜਾ ਹੈਗਾ ਉਹਨਾਂ ਦੀਆਂ ਕਿਸਾਨਾਂ ਦੀਆਂ ਬਹੁਤ ਸਿਫਤਾਂ ਕਰ ਰਿਹਾ ਸੀਗਾ, ਕਿ ਕਿਸਾਨਾਂ ਨੂੰ ਕਿ ਤੁਹਾਨੂੰ ਬੜਾ ਵੱਧ ਹੱਕ ਮਿਲ ਜਾਣੇ ਆ।
ਹਾਂਜੀ, ਹਾਂਜੀ ਹਾਂਜੀ।
ਲੇਕਿਨ ਬਾਅਦ ਵਿੱਚ ਜਿਸਲੇ ਇਸ ਚੀਜ਼ ਦਾ ਰੋਹ ਦੇਖਿਆ ਔਰ ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਰਾ ਇਕੱਠ ਸੀਗਾ, ਉਸ ਵੇਲੇ ਫਿਰ ਉਹਨਾਂ ਨੇ ਉੱਥੋਂ ਭਾਜਪਾ ਤੋਂ ਆਪਣਾ ਪਿੱਛਾ ਅੱਗੇ ਕਰ ਲਿਆ, ਕਿਨਾਰਾ ਕਰ ਲਿਆ।
ਕਿਨਾਰਾ ਕਰ ਲਿਆ। ਹੂੰ ਹੂੰ
ਲੇਕਿਨ ਉਹ ਕਿਨਾਰਾ ਵੀ ਜਿਹੜਾ ਹੈਗਾ ਉਹ ਸਾਨੂੰ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਹੈਗਾ, ਅਜੇ ਤੱਕ ਵੀ ਕਿਨਾਰਾ ਤਾਂ ਉਹ ਉਸ ਤਰੀਕੇ ਨਾਲ ਹੀ ਹੈਗਾ।
ਹੂੰ ਹਾਂਜੀ।
ਮਜਬੂਰੀ ਵਿੱਚ ਉਹਨਾਂ ਲੋਕਾਂ ਨੂੰ ਉਸ ਵੇਲੇ ਕਰਨਾ ਪਿਆ ਸੀ ਤਾਂ ਕਿ ਲੋਕਾਂ ਨੂੰ ਜਿਸ ਦੀ ਬੇਵਕੂਫ ਬਣਾਇਆ ਜਾ ਸਕੇ ਜਿਸ ਤਰੀਕੇ ਨਾਲ।
ਹੂੰ
ਹੁਣ ਇਸ ਵੇਲੇ ਮੇਰਾ ਸਵਾਲ ਇੱਕ, ਮੈਂ ਕਿਸੇ ਦੀ ਮੈਂ ਤਾਂ ਸਵਾਲ ਇਸ ਲਈ ਪਹਿਲਾਂ ਗੱਲ ਕਰਦਾ ਹੈਗਾ, ਮੈਂ ਆਪਣੇ ਆਪ ਨੂੰ ਵੀ ਕਲੀਅਰ ਕਰਨਾ ਚਾਹੁੰਦਾ ਵੀ ਮੈਂ ਜੱਦੀ ਅਕਾਲੀ ਹਾਂ ਪਿਛਲੇ ਤੋਂ ਟਾਈਮ ਤੋਂ, ਠੀਕ ਹੈ।
ਹਾਂਜੀ।
ਲੇਕਿਨ ਸਾਨੂੰ ਜਿਹੜੀ ਜੋ ਪਿੱਛੇ ਆਪਾਂ ਗੱਲਾਂ ਬਾਤਾਂ ਕਰਦੇ ਸੁਣਦੇ ਆਏ ਆ ਨਾ, ਉਹਦੇ ਵਿੱਚ ਜੋ ਅਕਾਲੀ ਪਾਰਟੀ ਹੈਗੀ ਸੀ, ਉਹਦੇ ਵਿੱਚ ਜਿਹੜੇ ਲੋਕ ਬਾਦਲ ਪਰਿਵਾਰ ਤੇ ਦੋਸ਼ ਲਾਉਂਦੇ ਸੀਗੇ, ਉਹ ਦੋਸ਼ ਜਿਹੜੇ ਹੈਗੇ ਉਹ ਮੰਨਣ ਤੋਂ ਬਾਅਦ ਵਿੱਚ ਵੀ ਹੁਣ ਵੀ ਜਿਹੜਾ ਇਸ ਵੇਲੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਿਹੜਾ ਹੁਕਮਨਾਮੇ ਦੇ ਅੰਡਰ ਨਹੀਂ ਆਏ ਉਹ, ਲੇਕਿਨ ਲੋਕਾਂ ਨੂੰ ਬੇਵਕੂਫ ਅਜੇ ਵੀ ਬਣਾ ਰਹੇ ਹੈਗੇ ਆ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜੀਆਂ ਭਾਜਪਾ ਹੈਗੀ, ਭਾਜਪਾ ਨੂੰ ਕੋਈ ਨਹੀਂ ਪੁੱਛ ਰਿਹਾ ਉੱਥੇ ਇਸ ਵੇਲੇ ਪੰਜਾਬ ਦੇ ਵਿੱਚ।
ਹੂੰ
ਭਾਜਪਾ ਨੇ ਜਿਹੜੀ ਹੈਗੀ ਹੁਣ ਆਪਣਾ ਮੁਕਤਸਰ ਸਾਹਿਬ ਦੇ ਵਿੱਚ ਕਾਨਫਰੰਸਾਂ ਹੋਈਆਂ ਹੈਗੀਆਂ, ਉੱਥੇ ਉਹ ਕਹਿ ਰਹੇ ਹੈਗੇ ਵੀ ਅਸੀਂ ਸਾਰਾ ਇਕੱਲਿਆਂ ਨੇ ਅਸੀਂ ਇਲੈਕਸ਼ਨ ਲੜਨੀ ਆ, ਉਹ ਵੀ ਹਲੇ ਆਪਣਾ ਚੀਫ ਮਿਨਿਸਟਰ ਬਣਾ ਕੇ ਜਾਂ ਗਵਰਨਮੈਂਟ ਬਣਾਉਣ ਨੂੰ ਕਹਿ ਰਹੇ ਆ।
ਹਾਂਜੀ। ਬਿਲਕੁਲ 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 ਚੌਹਾਨ ਸਾਹਿਬ, ਹਾਂਜੀ।
ਤੇ ਦੂਜੇ ਪਾਸੇ ਜਿਹੜੇ ਕਾਂਗਰਸ ਵਾਲੇ ਵੀ ਹੈਗੇ ਆ, ਉਹ ਵੀ ਇਸ ਤਰੀਕੇ ਨਾਲ ਹੀ ਕਹਿ ਰਹੇ ਆ ਵੀ ਸਾਡੀ ਗਵਰਨਮੈਂਟ ਬਣਨੀ ਆ।
ਬਿਲਕੁਲ।
ਤੇ ਤੀਜੇ ਪਾਸੇ ਜਿਹੜੇ ਆਪ ਵਾਲੇ ਹੈਗੇ ਆ, ਉਹ ਵੀ ਇਹੀ ਕੁਝ ਕਹਿੰਦੇ ਹੈਗੇ ਆ।
ਹਾਂਜੀ।
ਤੇ ਜਿਹੜਾ ਮੈਂ ਜਿੱਥੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਨੀ ਚਾਹੂੰਗਾ, ਉਹ ਇਹ ਹੈਗੀ ਆ ਕਿ ਜਿਹੜਾ ਬੰਦਾ ਆਪ ਸਾਰੇ ਦੋਸ਼ ਮੰਨਣ ਤੋਂ ਬਾਅਦ ਵਿੱਚ ਵੀ ਇਸ ਵੇਲੇ ਜਿਹੜੇ ਤੁਸੀਂ ਜੇ ਤੁਸੀਂ ਉਹ ਦੇਖੋ ਨਾ ਕੁਝ ਕਾਨਫਰੰਸਾਂ ਵਿੱਚ ਉਹਨੇ ਏਦਾਂ ਬੋਲਿਆ ਹੈਗਾ ਵੀ ਅਸੀਂ ਅਕਾਲ ਤਖਤ ਨੂੰ ਮੰਨਣ ਵਾਲੇ ਹੈਗੇ ਆ, ਜਿਹੜੇ ਲੋਕ ਨਹੀਂ ਮੰਨਦੇ ਅਸੀਂ ਉਹਨਾਂ ਨੂੰ ਮੂੰਹ ਨਹੀਂ ਲਾਵਾਂਗੇ।
ਹੂੰ ਹੂੰ
ਮੂੰਹ ਤਾਂ ਤੂੰ ਆਪ ਹੀ ਤਾਂ ਮੰਨ ਨਹੀਂ ਰਿਹਾ ਹੈਗਾ, ਸਾਰੀ ਦੁਨੀਆ ਦੇ ਸਾਹਮਣੇ ਜੋ ਕੁਝ ਹੋਇਆ ਹੈਗਾ ਔਰ ਉਹਦੇ ਵਿੱਚ ਤੂੰ ਆਪ ਮੰਨਣ ਨੂੰ ਤਿਆਰ ਨਹੀਂ ਹੈਗਾ।
ਹੂੰ ਹੂੰ
ਮੈਂ ਤਾਂ ਇਹ ਸਮਝਾਂਗਾ ਵੀ ਜਿਹੜੀ ਕਸੂਰ ਉਹਦਾ ਸ਼ਾਇਦ ਹੋ ਸਕਦਾ ਘੱਟ ਹੋਵੇ, ਕਸੂਰ ਜਨਤਾ ਦਾ ਬਹੁਤਾ ਜ਼ਿਆਦਾ ਹੈਗਾ।
ਹੂੰ
ਉਹ ਇਸ ਤਰੀਕੇ ਨਾਲ ਵੀ ਜਿਹੜਾ ਸਾਰਾ ਅੱਖੀਂ ਸਾਰਾ ਦੇਖ ਕੇ ਕੰਨੀ ਸੁਣ ਕੇ ਫੇਰ ਵੀ ਉਹਦੇ ਪਿੱਛੇ ਲੱਗੇ ਹੋਏ ਹੈਗੇ ਆ, ਉਹ ਜਿਹੜੀ ਗੱਲ ਹੈ ਨਾ ਉਹ ਮੇਜਰ ਸਿੰਘ ਜੀ ਬਹੁਤ ਡਿਸਟਰਬ ਕਰਦੀ ਸਾਨੂੰ।
ਹੂੰ ਹੂੰ ਚੌਹਾਨ ਸਾਹਿਬ, ਜਿੱਦਾਂ ਹੁਣ ਦੇਖੋ ਮੁਕਤਸਰ ਸਾਹਿਬ ਦੇ ਵਿੱਚ ਜਿੰਨੀਆਂ ਵੀ ਕਾਨਫਰੰਸ ਹੋਈਆਂ, ਉੱਥੇ ਅਲੱਗ-ਅਲੱਗ ਜਿੰਨੀਆਂ ਵੀ ਸਾਡੀਆਂ ਪਾਰਟੀਆਂ ਆ, ਜਿੱਦਾਂ ਆਪ ਜੀ ਨੇ ਵੀ ਜ਼ਿਕਰ ਕਰ ਦਿੱਤਾ ਅਕਾਲੀ ਦਲ ਦੀ ਔਰ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀਆਂ ਆਪੋ ਆਪਣੀਆਂ ਇਹਨਾਂ ਨੇ ਆਪਣੀਆਂ ਉੱਥੇ ਸਟੇਜਾਂ ਲਾਈਆਂ, ਉੱਥੇ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ। ਤੇ ਖਾਸ ਕਰਕੇ ਆਪਾਂ ਥੋੜ੍ਹੀ ਜਿਹੀ ਜ਼ਿਕਰ ਟਿੱਪਣੀ ਜ਼ਰੂਰ ਤੁਹਾਡੀ ਲਊਂਗਾ ਤੇ ਜਿਹੜੀ ਵਾਰਸ ਪੰਜਾਬ ਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਥੇ ਇਕੱਠ ਹੋਇਆ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਵੀ ਕਹਿੰਦੇ ਆਉਣ ਵਾਲਾ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਵੀ ਘੋਸ਼ਿਤ ਕਰ ਦਿੱਤਾ। ਉਹ ਕਹਿੰਦੇ ਵੀ ਅਸੀਂ 27 ਦੇ ਵਿੱਚ ਤੇ ਇਹ ਖਾਲਸਾ ਜੀ ਨੂੰ ਉਹ ਕਹਿੰਦੇ ਵੀ ਚਾਹੁੰਦੇ ਆ ਵੀ, ਤੇ ਖਾਸ ਕਰਕੇ ਉਹਦੇ ਵਿੱਚ ਬਹੁਤ ਵੱਡਾ ਜਿਹੜੀ ਕਾਨਫਰੰਸ ਹੋਈ ਆ, ਉਹਦੇ ਵਿੱਚ ਵੱਡੇ ਵੱਡੇ ਸਾਰੇ ਬੁਲਾਰੇ ਜਿਹੜੇ ਪੰਥ ਦਰਦੀ ਆ ਉਹ ਵੀ ਉੱਥੇ ਪੇਸ਼ ਹੋਏ ਸੀਗੇ। ਤੇ ਉਹਦੇ ਵਿੱਚ <clears throat> Lakha Singh Sidhani ਹੁਣਾਂ ਨੇ ਵੀ ਇਹ ਆਮ ਆਪਣੀ ਪਾਰਟੀ ਨੂੰ ਭੰਗ ਕਰਕੇ ਉਹ ਵੀ ਇਹਨਾਂ ਦੀ ਪਾਰਟੀ ਦੇ ਵਿੱਚ, <clears throat> ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵਿੱਚ ਉਹ ਸ਼ਾਮਲ ਹੋ ਗਏ ਆਪਣੇ ਸਮੂਹ ਜਿੰਨੇ ਵੀ ਸਾਥੀਆਂ ਦੇ ਨਾਲ। ਤੁਹਾਡਾ ਨਜ਼ਰੀਆ ਕੀ ਕਹਿੰਦਾ ਆ ਵੀ ਜਿੱਦਾਂ ਜਿੱਦਾਂ ਹੁਣ ਖਾਸ ਕਰਕੇ ਜੇ ਆਉਣ ਵਾਲਾ ਸਮੇਂ ਨੂੰ ਆਪਾਂ ਥੋੜਾ ਜਿਹਾ ਲਾਈਟ ਆਫ ਬਰੀਫ ਦੇ ਵਿੱਚ ਆਪਾਂ ਫਰੋਲ ਲਈਏ ਤੇ ਜੇ ਕਾਂਗਰਸ ਪਾਰਟੀ ਜਾਂ ਅਕਾਲੀ ਦਲ, ਜਿੱਦਾਂ ਤੁਸੀਂ ਜ਼ਿਕਰ ਕਰੇ ਦਿੱਤਾ ਆ, ਜਿਸ ਤੋਂ ਬਾਅਦ ਆਪਾਂ ਥੋੜੀ ਜਿਹੀ ਕਾਂਗਰਸ ਦੀ ਗੱਲਬਾਤ ਕਰੀਏ, ਜੇ ਇਹਨਾਂ ਦਾ ਲੱਗਦਾ ਵੀ 27 ਦੇ ਵਿੱਚ ਗੱਲਬਾਤ ਬਣ ਸਕਦੀ ਆ?
ਮੈਂ ਤਾਂ ਮੇਜਰ ਸਿੰਘ ਜੀ ਇਹ ਗੱਲ ਕਹਾਂਗਾ ਵੀ ਜਿਹੜੀ ਕਾਂਗਰਸ ਹੈਗੀ ਆ, ਉਹ ਵੀ ਸਾਰੇ ਦੇਖੇ ਹੈਗੇ ਆ, ਕੋਈ ਸਾਨੂੰ ਕੋਈ ਅੱਜ ਭੁਲੇਖਾ ਤਾਂ ਆਪਾਂ ਨੂੰ ਕੋਈ ਹੈ ਨਹੀਂ ਨਾ ਇਸ ਵੇਲੇ ਆਪਾਂ ਨੂੰ।
ਹਾਂਜੀ ਹਾਂਜੀ
ਤੇ ਉਹ ਜਿਹੜੇ ਹੈਗੇ ਆ, ਉਹਨਾਂ ਦੀ ਪਹਿਲੀ ਗੱਲ ਤਾਂ ਉਹਨਾਂ ਦੀ ਆਪਸੀ ਲੜਾਈ ਨਹੀਂ ਬੰਦ ਹੋ ਰਹੀ।
ਹਾਂਜੀ।
ਜਿੰਨੇ ਉਹ ਕਾਂਗਰਸ ਵਿੱਚ ਪੰਜਾਬ ਦੇ ਵਿੱਚ ਹੈਗੇ ਆ, ਉਹ ਸਾਰੇ ਹੀ 5-10 ਜਣੇ, ਉਹ ਤਾਂ ਸਾਰੇ ਆਪਣੇ ਆਪ ਨੂੰ ਚੀਫ ਮਿਨਿਸਟਰ ਸਮਝਦੇ ਆ।
ਹੂੰ ਹੂੰ ਹਾਂਜੀ।
ਨੰਬਰ 2 ਤੇ ਤੁਸੀਂ ਗੱਲ ਕੀਤੀ ਹੈਗੀ ਆ ਅੰਮ੍ਰਿਤਪਾਲ ਸਿੰਘ ਦੀ।
ਹਾਂਜੀ।
ਇਹ ਮੈਂ ਕਿਹਾ ਜੀ, ਅੰਮ੍ਰਿਤਪਾਲ ਸਿੰਘ ਨੇ ਮੈਂ ਇੱਕ ਦਿਨ ਸੁਣ ਰਿਹਾ ਸੀਗਾ ਵੀ ਉਹਨੇ ਕੋਈ ਲੋਕਾਂ ਦੇ ਵਿੱਚ ਇੱਥੇ ਬਾਕੀ ਜਿੰਨੀਆਂ ਪਾਰਟੀਆਂ ਹੈਗੀਆਂ ਨਾ, ਇਹ ਲੀਡਰ ਜਿਹੜੇ ਹੈਗੇ ਆ, ਉਹਨਾਂ ਦੀਆਂ ਚੱਪਲਾਂ ਟੁੱਟ ਗਈਆਂ, ਲੋਕਾਂ ਦੇ ਪਿੱਛੇ ਜਾਂਦੇ ਆ ਘਰ ਵੀ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ।
ਹੂੰ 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 ਹਾਂਜੀ।
ਅੰਮ੍ਰਿਤਪਾਲ ਸਿੰਘ ਤਾਂ ਕਦੇ ਗਿਆ ਹੀ ਨਹੀਂ ਗਾ ਉਹ, ਔਰ ਉਹਨੂੰ ਅੰਦਰ ਜੇਲ੍ਹ 'ਚ ਬੈਠੇ ਨੂੰ ਹੀ ਉਹਨੇ ਕੋਈ ਪਾਰਟੀ ਨਹੀਂ ਕਿਸੇ ਨੂੰ ਕੀਤੀ, ਕਿਸੇ ਨੂੰ ਕੁਛ ਉਹਨੇ ਨਸ਼ਾ ਨਹੀਂ ਖਿਲਾਇਆ, ਕਿਸੇ ਨੂੰ ਕੁਛ ਉਹਨੇ ਜਾ ਕੇ ਲੋਕਾਂ ਦੀ ਮਿੰਨਤਾਂ ਨਹੀਂ ਕੀਤੀਆਂ ਹੈਗੀਆਂ।
ਬਿਲਕੁਲ। ਹੂੰ ਹੂੰ
ਲੇਕਿਨ 6 ਲੱਖ ਵੋਟ ਉਹ ਲੈ ਗਿਆ ਉਸ ਵੇਲੇ,
ਹਾਂਜੀ।
ਜੇਲ੍ਹ 'ਚ ਬੈਠਾ ਹੋਇਆ ਫਿਰ ਵੀ।
ਬਿਲਕੁਲ।
ਤੇ ਇਹ ਜਿਹੜਾ ਹੈਗਾ ਨਾ, ਦੇਖੋ ਲੋਕ ਜਿਹੜੇ ਹੈਗੇ ਆ ਇਸ ਵੇਲੇ ਲੋਕ ਭੰਬਲ ਭੂਸੇ 'ਚ ਪਏ ਹੈਗੇ ਆ, ਸਪੈਸ਼ਲੀ ਜ਼ਿਆਦਾ ਜਿਹੜਾ ਲੋਕਾਂ ਨੇ ਜਿਹੜੀ ਹੈ ਨਾ ਅਕਾਲੀ ਤੇ ਕਾਂਗਰਸ ਤੇ ਭਾਜਪਾ, ਇਹਨਾਂ ਤਿੰਨਾਂ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਕਿ ਪਹਿਲਾਂ ਤੋਂ ਹੀ ਜਦੋਂ ਤੋਂ ਮੁਲਕ ਆਜ਼ਾਦ ਤੋਂ ਬਾਅਦ ਇਹ ਲੋਕ ਹੀ ਗੱਦੀਆਂ ਤੇ ਬਹਿੰਦੇ ਆਏ ਆ।
ਹਾਂਜੀ। ਬਿਲਕੁਲ।
ਔਰ ਉਹਨਾਂ ਲੋਕਾਂ ਨੇ ਜਿਹੜਾ ਹੁਣ ਪੰਜਾਬ ਦੇ ਵਿੱਚ ਜਦੋਂ ਤੋਂ ਆਪ ਗਵਰਨਮੈਂਟ ਆਈ ਹੈਗੀ, ਤੇ ਉਹ ਇਸ ਵੇਲੇ ਬਹੁਤ ਵੱਡੀ ਫਰਸਟ੍ਰੇਸ਼ਨ ਦੇ ਵਿੱਚ ਚੱਲੇ ਹੈਗੇ ਆ।
ਹੂੰ, ਬਿਲਕੁਲ ਸਹੀ ਗੱਲ ਤੁਹਾਡੀ। ਹੂੰ
ਉਹਨਾਂ ਨੇ ਆਪਣਾ ਮੀਡੀਆ ਨੂੰ ਇਸ ਤਰੀਕੇ ਨਾਲ ਜਾਂ ਆਪਣੇ ਪੈਸੇ ਧੇਲੇ ਇੰਨੇ ਜ਼ਿਆਦਾ ਉਹ ਲਾ ਰਹੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਵੀ ਜੇ ਅਸੀਂ ਇਸ ਵਾਰੀ ਵੀ ਆਹ ਜਿਹੜੀ ਆਉਣ ਵਾਲੀ ਹੈਗੀ, ਜੇ ਇਹ ਚ ਵਿੱਚ ਵੀ ਪਿੱਛੇ ਰਹਿ ਗਏ ਤੇ ਫਿਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਹੈਗਾ।
ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਲੋਕਾਂ ਨੇ, ਜਿਹੜੇ ਲੋਕ ਹਨ, ਲੋਕਾਂ ਨੂੰ ਇਸ ਲਈ ਉਹਨਾਂ ਨੇ ਬਹੁਤ ਭੰਬਲ ਭੂਸੇ 'ਚ ਪਾਇਆ ਹੋਇਆ ਇਸ ਵੇਲੇ, ਕਿਉਂਕਿ ਉਹਨਾਂ ਦਾ ਪ੍ਰਚਾਰ ਜਿਹੜਾ ਬਹੁਤ ਜ਼ੋਰ ਨਾਲ ਇਸ ਵੇਲੇ ਹੋ ਰਿਹਾ ਹੈਗਾ, ਜਦ ਕਿ ਉਹਨਾਂ ਨੂੰ ਲੋਕ ਸਾਰੇ ਜਾਣਦੇ ਵੀ ਉਹਨਾਂ ਨੇ ਪਿਛਲੇ ਟਾਈਮ 'ਚ ਕੀਤਾ ਕੀ ਹੈਗਾ।
ਹੂੰ ਹੂੰ ਹਾਂਜੀ। ਹਾਂਜੀ।
ਔਰ ਜਿੱਥੇ ਤੱਕ ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਆ, ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈਗੇ ਉਹ ਤਾਂ ਹਮੇਸ਼ਾ ਇੱਕ ਆਸ ਲੱਭਦੇ ਆ ਕਿੱਥੋਂ ਸਾਨੂੰ ਵਧੀਆ ਮਿਲ ਸਕਦਾ ਕੁਛ।
ਹੂੰ ਹੂੰ ਬਿਲਕੁਲ।
ਠੀਕ ਹੈ।
ਹੂੰ
ਔਰ ਉਹ ਆਸ ਜਿਹੜੀ ਹੈਗੀ ਆ, ਉਹਦੇ ਵਿੱਚ ਜੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸਟੈਂਡ ਜਿਹੜਾ ਪਹਿਲੇ ਵਾਲਾ ਉਹੀ ਰਹਿੰਦਾ ਹੈਗਾ, ਤਾਂ ਉਹਦੇ ਵਿੱਚ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਉਹ ਪਾਰਟੀ ਜਿਹੜੀ ਆ ਮੈਨੂੰ ਲੱਗਦਾ ਕਿ ਕਾਫੀ ਅੱਗੇ ਜ਼ਿਆਦਾ ਆਏਗੀ ਉਹ।
ਹੂੰ ਹੂੰ ਹਾਂ ਬਿਲਕੁਲ। ਤੇ ਖਾਸ ਕਰਕੇ ਜੇ ਇਸੇ ਕਾਨਫਰੰਸ ਨੂੰ ਆਪਾਂ ਜੇ ਵਾਰਸ ਪੰਜਾਬ ਦੀ ਆਪਾਂ ਜਿਹੜੀ ਕਾਨਫਰੰਸ ਹੋਈ ਆ ਮੁਕਤਸਰ ਸਾਹਿਬ, ਉਹਦੇ ਵਿੱਚ ਮਨਪ੍ਰੀਤ ਇਆਲੀ ਹੁਣੀ ਵੀ ਦੇਖੇ ਗਏ ਆ ਤੇ ਖਾਸ ਕਰਕੇ ਸਾਡੇ ਐਮਪੀ ਸਾਹਿਬ ਉਹ ਵੀ ਦੇਖੇ ਗਏ ਆ, ਜਿਹੜੇ ਖਾਸ ਕਰਕੇ ਥੋੜੇ ਜਿਹੇ ਸਿੱਖ ਪੰਥ ਦਰਦੀ ਆ ਉਹ ਸਟੇਜਾਂ ਦੇ ਉੱਤੇ ਦੇਖੇ ਗਏ ਆ। ਤੇ ਖਾਸ ਕਰਕੇ ਆਪਾਂ ਵੀ ਜਿਹੜੇ ਇਸ ਮੁਲਕਾਂ ਦੇ ਵਿੱਚ ਚੌਹਾਨ ਸਾਹਿਬ ਬੈਠੇ ਆ, ਅਸੀਂ ਵੀ ਉਹ ਸੋਹਣੇ ਵਤਨ ਪੰਜਾਬ ਲਈ ਖਾਸ ਕਰਕੇ ਅਸੀਂ ਉਹਦੀਆਂ ਅਰਦਾਸਾਂ, ਉਹਦੀ ਚੜ੍ਹਦੀ ਕਲਾ ਦੀਆਂ ਦੁਆਵਾਂ ਮੰਗਦੇ ਆ। ਤੇ ਪਰ ਜੇ ਆਪਾਂ ਲਾਈਟ ਜਿਹੀ ਗੱਲਬਾਤ ਕਰ ਰਹੇ ਹਾਂ, ਆਪਾਂ ਹਲਕੀ ਫੁਲਕੀ, ਕਿਉਂ ਅੱਜ ਜਿੰਨੇ ਵੀ ਆਪਾਂ ਨੂੰ ਜ਼ਿੰਦਾਬਾਦ ਦੇ ਉੱਤੇ ਲਾਈਵ ਸਾਨੂੰ ਦੇਖ ਰਹੇ ਨੇ, ਇਹ ਵੀ ਇਹਨਾਂ ਨੂੰ ਵੀ ਇਸ ਗੱਲ ਦਾ ਪਤਾ ਆ ਵੀ ਜਿਹੜਾ ਜ਼ਿੰਦਾਬਾਦ ਹੈ ਇਹਨੇ ਤਾਂ ਸਿਰਫ ਉਹੀ ਗੱਲ ਕਰਨੀ ਆ, ਹੱਕ ਤੇ ਸੱਚ ਦੀ ਗੱਲਬਾਤ ਕਰਨੀ ਆ, ਤੇ ਅਸੀਂ ਉਸੇ ਗੱਲ ਦਾ ਝੰਡਾ ਲੈ ਕੇ ਅੱਗੇ ਜਾਣਾ। ਤਾਂ ਮੈਂ ਕਹੂੰਗਾ ਚੌਹਾਨ ਸਾਹਿਬ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਆਪਾਂ ਜੇ ਗੱਲਬਾਤ ਹੋਰ ਕਰ ਲਈਏ ਵੀ ਲੱਗਦਾ ਵੀ ਜੇ ਹੁਣ ਕਾਂਗਰਸ ਪਾਰਟੀ ਵੀ ਆਲਰੇਡੀ ਦੇਖ ਚੁੱਕੇ ਆ ਔਰ ਅਕਾਲੀਆਂ ਨੂੰ ਵੀ ਆਲਰੇਡੀ ਦੇਖ ਚੁੱਕੇ ਆ ਸਾਡੀਆਂ, ਤੇ ਉਸ ਤੋਂ ਬਾਅਦ ਜੇ ਆਪਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇਖ ਲਈਏ, ਆਮ ਆਦਮੀ ਪਾਰਟੀ ਉਹ ਵੀ ਦੇਖ ਲਈ ਆ ਇਹਨਾਂ ਨੇ, ਅੱਧਿਆਂ ਦੇ ਕਹਿੰਦੇ ਹੁੰਦੇ ਆ ਅੱਧਿਆਂ ਦੇ ਮਨ ਖੱਟੇ ਹੋਏ ਆ, ਅੱਧਿਆਂ ਕਹਿੰਦੇ ਆ ਕੋਈ ਕਹਿੰਦਾ ਠੀਕ ਹੈ ਤੇ ਕੋਈ ਕਹਿੰਦਾ ਨਹੀਂ ਠੀਕ ਆ। ਚਲੋ ਆਪਾਂ ਇਸ ਝਮੇਲੇ ਵਿੱਚ ਨਹੀਂ ਪੈਣਾ, ਪਰ ਆਪਾਂ ਲਾਈਟ ਜਿਹੀ ਜਿਹੜੀ ਗੱਲਬਾਤ ਕਰ ਰਹੇ ਆ, ਤੁਹਾਨੂੰ ਲੱਗਦਾ ਵੀ ਜੇ 2027 ਦੇ ਵਿੱਚ ਗੱਲਬਾਤ ਚੱਲੀ ਤਾਂ ਤੁਹਾਨੂੰ ਲੱਗ ਰਿਹਾ ਵੀ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ ਉਹ ਸਿਰ ਕੱਢ ਕੇ ਅੱਗੇ ਜਾ ਸਕਦੀ ਆ ਆਉਣ ਵਾਲੇ ਸਮੇਂ 'ਚ?
ਦੇਖੋ, ਮੈਂ ਤਾਂ ਇਹ ਸਮਝਦਾ ਹੈਗਾ ਵੀ ਜਿਹੜੀ ਹੈਗੀ ਪੰਜਾਬੀਆਂ ਦੀ ਅਗਲੀ ਜਿਹੜੀ ਚੁਆਇਸ ਹੈਗੀ ਉਹ ਵਾਰਸ ਪੰਜਾਬ ਜ਼ਰੂਰ ਹੋਣੀ ਚਾਹੀਦੀ ਆ।
ਹੂੰ ਹੂੰ
ਠੀਕ ਹੈ, ਕਿਉਂਕਿ ਉਹਦੇ ਵਿੱਚ ਇੱਕ ਨਵੀਂ ਆਸ ਹੈਗੀ ਆ। ਲੋਕ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵੀ ਆਸ ਕਰਦੇ ਹੈਗੇ ਸੀ, ਤੇ ਜਿਸ ਤੱਕ ਮੈਂ ਇਹ ਸਮਝਦਾ ਹੈਗਾ ਵੀ ਉਹਨਾਂ ਨੇ ਕੰਮ ਤਾਂ ਇਹਨਾਂ ਨੇ ਵੀ ਕੀਤੇ ਹੈਗੇ ਆ, ਔਰ ਕੁਛ ਇੱਕ ਜਿਹੜੇ ਹੈਗੇ ਨਾ ਦੋ ਤਿੰਨ ਇਸ਼ੂ ਆ ਜਿਹਦੇ ਵਿੱਚ ਜਿਹੜੇ ਸਾਨੂੰ ਹਰਟ ਕਰਦੇ, ਬਾਕੀ ਉਹਨਾਂ ਨੇ ਕੰਮ ਕੀਤੇ ਹੈਗੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹੂੰ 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 ਠੀਕ ਹੈ ਜੀ। ਹੂੰ ਹੂੰ
ਤੇ ਉਹ ਇਹ ਹੈਗਾ ਵੀ ਜਿੱਦਾਂ ਕਿਸਾਨਾਂ ਦੇ ਉੱਤੇ ਉਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਪਿਛਲੇ 1.5 ਸਾਲ ਉਹ ਲੱਗਾ ਰਿਹਾ, ਉਹਦੇ ਵਿੱਚ ਜ਼ਿਆਦਤੀ ਕੀਤੀ, ਅੰਮ੍ਰਿਤਪਾਲ ਸਿੰਘ ਨੂੰ ਅੰਦਰ ਧੱਕੇ ਨਾਲ ਉਹ NSA ਆਪ ਲਵਾਈ ਹੈਗੀ ਆ।
ਬਿਲਕੁਲ ਹੂੰ
ਇਹ ਕੰਮ ਜਿਹੜੇ ਸਾਨੂੰ ਇਹ ਹਰਟ ਕਰਦੇ ਆ, ਅਦਰਵਾਈਜ਼ ਇਹਨਾਂ ਨੇ ਦੂਜਿਆਂ ਨਾਲੋਂ ਮਾੜੇ ਨਹੀਂ ਰਹੇ।
ਹੂੰ ਹੂੰ
ਜੇ ਆਪਾਂ ਕੰਪੈਰੀਜ਼ਨ ਕੀਤਾ ਜਾਵੇ ਨਾ ਅਕਾਲੀ ਕਾਂਗਰਸ ਦੇ ਨਾਲ, ਤੇ ਮੇਰੇ ਖਿਆਲ ਦੇ ਮੁਤਾਬਕ ਉਹ ਇਹਨਾਂ ਨਾਲੋਂ ਮਾੜੇ ਨਹੀਂ ਰਹੇ।
ਹੂੰ ਹੂੰ
ਭਾਵੇਂ ਆਪਾਂ ਅਕਾਲੀ ਹੈਗੇ ਆ, ਲੇਕਿਨ ਸਾਨੂੰ ਅਕਾਲੀਆਂ ਵਾਲੀ ਗੱਲ ਤੇ ਉੱਥੇ ਹੋਈ ਨਹੀਂ ਨਾ ਕੋਈ ਅਜੇ ਤੱਕ।
ਬਿਲਕੁਲ ਸਹੀ ਗੱਲ।
ਹਾਂ, ਦੂਜੀ ਗੱਲ ਇਹ ਵੀ ਮੈਂ ਇਹ ਜ਼ਰੂਰ ਚਾਹਾਂਗਾ ਕਿ ਜਿਹੜੇ ਅਕਾਲੀ ਦਲ ਜਿਹੜਾ ਹੈਗਾ ਨਵਾਂ ਵੱਖਰਾ ਬਣਿਆ ਹੈਗਾ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੈਗੇ ਆ, ਤੇ ਉਹਦੇ ਵਿੱਚ ਜੇ ਇਹ ਹਰਪ੍ਰੀਤ ਸਿੰਘ ਹੋਣਾਂ ਦਾ ਜਿਹੜਾ ਇਹੋ ਗਰੁੱਪ ਆਉਂਦਾ ਹੈਗਾ ਜਾਂ ਵਾਰਸ ਪੰਜਾਬ ਦੇ ਇਕੱਠੇ ਹੁੰਦੇ ਹੈਗੇ ਆ, ਹੋਰ ਹਿਤੈਸ਼ੀ ਇਕੱਠੇ ਹੁੰਦੇ ਆ, ਤੇ ਫਿਰ ਮੇਰੇ ਖਿਆਲ 'ਚ ਇਹ ਕੋਈ ਮਾੜੀ ਗੱਲ ਨਹੀਂ, ਬਹੁਤ ਵਧੀਆ ਹੋਏਗੀ ਇਹ।
ਹੂੰ ਹਾਂ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਪੰਥ ਦੀ। ਹੂੰ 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 ਠੀਕ ਆ। ਜਿਹੜੇ ਜਿਹੜੇ ਖਾਸ ਕਰਕੇ ਹਾਂਜੀ ਹਾਂਜੀ
ਠੀਕ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਇਧਰੋਂ ਵੀ ਹੈਗੇ ਨਾ, ਜਿਹੜਾ ਹੁਣ ਦੇਖੋ ਜਿੱਥੇ ਸੁਖਬੀਰ ਬਾਦਲ ਦੀ ਗੱਲ ਆਉਂਦੀ ਆ ਨਾ, Sukhbir Badal Singh is very crook person.
ਹਾਂਜੀ। ਹੂੰ ਹੂੰ
ਉਹਨੇ ਦੇਖੋ ਸਾਰੀ ਦੁਨੀਆ ਦੇ ਸਾਹਮਣੇ ਮੰਨ ਕੇ ਉਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਇਸ ਵੇਲੇ।
ਔਰ ਮੈਂ ਸਮਝਦਾ ਲੋਕ ਉਹਦੇ ਨਾਲੋਂ ਜ਼ਿਆਦਾ, ਲੋਕ ਹੋਰ ਜ਼ਿਆਦਾ ਬੇਵਕੂਫ ਹੈਗੇ ਆ ਜਿਹੜੇ ਉਹਨੂੰ ਫੇਰ ਫੋਲੋ ਕਰ ਰਹੇ ਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਉਹਨੇ ਸਾਰੀ ਦੁਨੀਆ ਦੇ ਸਾਹਮਣੇ ਮੰਨ ਕੇ, ਆਪਣੇ ਸਾਰੇ ਗੁਨਾਹ ਮੰਨਣ ਤੋਂ ਬਾਅਦ ਵਿੱਚ ਵੀ ਅਜੇ ਤੱਕ ਵੀ ਉਹਨੇ ਇਸ ਗੱਲ ਤੇ ਜਦ ਕਿ ਉਹਨਾਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿਹੜੀਆਂ ਉਹਨਾਂ ਨੂੰ ਬੰਦਿਸ਼ਾਂ ਲਾਈਆਂ ਸੀ ਨਾ, ਜਾਂ ਜੋ ਕਿਹਾ ਸੀ, ਉਹਨੇ ਕੋਈ ਮੰਨੀ ਨਹੀਂ ਕੋਈ ਵੀ ਗੱਲ ਉਹ।
ਹਾਂਜੀ।
ਤੇ ਸਾਨੂੰ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਸਾਨੂੰ ਅਕਾਲ ਤਖਤ ਵੱਡਾ ਲੱਗਦਾ ਜਾਂ ਸੁਖਬੀਰ ਬਾਦਲ ਵੱਡਾ ਲੱਗਦਾ?
ਹੂੰ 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 ਪਰ ਚੌਹਾਨ ਸਾਹਿਬ, ਗੱਲ ਇੱਥੇ ਖੜ ਰਹੀ ਆ ਵੀ ਇਸ ਵੇਲੇ ਜੇ ਤਾਂ ਦੇਖੋ ਜਿਹੜੇ ਪੰਥ ਦਰਦੀ ਤੇ ਜਿਹੜੇ ਖਾਸ ਕਰਕੇ ਉਸ ਪੰਜਾਬ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ, ਮੈਂ ਕਹਾਂਗਾ ਵੀ ਖਾਸ ਕਰਕੇ ਇੱਕੋ ਝੰਡੇ ਦੇ ਥੱਲੇ ਇਕੱਠੇ ਹੋਵੋ ਜੇ ਤੁਸੀਂ ਅੱਗੇ ਕਿਤੇ ਜਾਣਾ ਹੈ, ਜਾਂ ਜਿੱਦਾਂ ਤੁਸੀਂ ਨਵਾਂ ਭਾਈ ਸਾਡੇ ਸਿੰਘ ਸਾਹਿਬ ਦਾ ਗਿਆਨੀ ਹਰਪ੍ਰੀਤ ਹੋਣਾ ਨੇ ਜਿਹੜੇ ਪੁਨਰ ਸੁਰਜੀਤ ਵਾਲਾ ਅਕਾਲੀ ਦਲ ਬਣਾਇਆ ਹੋਇਆ ਆ, ਜੇ ਉਹਦੇ ਵਿੱਚ ਵੀ ਸਾਡੀ ਗੱਲਬਾਤ ਹੈ, ਜੇ ਉਹਨਾਂ ਨੂੰ ਵੀ ਲੱਗਦਾ ਆ ਵੀ ਇੱਕੋ ਝੰਡੇ ਦੇ ਥੱਲੇ ਇਕੱਠੇ ਹੋ ਕੇ ਜੇ ਪੰਜਾਬ ਨੂੰ ਉਹ ਚਾਹੁੰਦੇ ਆ ਕਿ ਸੋਹਣਾ ਸਾਡਾ ਪੰਜਾਬ, ਉਦਾਂ ਹੀ ਇੱਕ ਵਾਰੀ ਗੱਲਬਾਤ ਚੱਲੇ, ਕੋਈ ਕੌਮ ਦੀ ਗੱਲਬਾਤ ਚੱਲੇ, ਉਹ ਖਾਸ ਕਰਕੇ ਜੇ ਕਿਤੇ ਕੋਈ ਵਧੀਆ ਗੱਲ ਚੱਲੇ, ਇੱਕੋ ਝੰਡੇ ਦੇ ਥੱਲੇ ਇਕੱਠੇ ਹੋਣ, ਰਲ ਮਿਲ ਕੇ ਇਹ ਗੱਲਾਂ ਚੱਲਣ, ਤਾਂ ਗੱਲਬਾਤ ਪੰਜਾਬ ਦੀ ਚੱਲ ਸਕਦੀ ਆ। ਪਰ ਬਾਕੀ ਚਲੋ ਠੀਕ ਆ, ਆਪਾਂ ਤਾਂ ਖਾਸ ਕਰਕੇ ਇਸ ਸੱਤ ਸਮੁੰਦਰ ਪਾਰ ਬੈਠੇ ਆ, ਪਰ ਚੌਹਾਨ ਸਾਹਿਬ ਆਪਾਂ ਲਾਈਟ ਜਿਹੀ ਗੱਲਬਾਤ ਹਲਕੀ ਫੁਲਕੀ ਜਿਹੀ ਕਰ ਰਹੇ ਆ, ਪਰ ਨਜ਼ਰੀਆ ਤੁਸੀਂ ਵੀ ਦਿੱਤਾ ਆ ਵੀ ਲੱਗਦਾ ਹੈਗਾ ਆ ਵੀ ਤੁਹਾਡੀ ਨਜ਼ਰ ਦੇ ਥਰੂ ਆਪਾਂ ਜੇ ਦੇਖ ਲਈਏ ਵੀ ਲੱਗਦਾ ਵੀ ਗਾਹਾਂ ਕੱਲ੍ਹ ਨੂੰ ਬਈ ਜਿਹੜਾ ਵਾਰਸ ਪੰਜਾਬ ਦੀ ਪਾਰਟੀ ਆ ਇਹ ਬਹੁਮਤ ਲੈ ਕੇ ਆਪਣੀ ਸਰਕਾਰ ਬਣਾ ਸਕਦੀ ਆ?
ਦੇਖੋ, ਮੈਂ ਤਾਂ ਪਹਿਲੇ ਅਰਜ਼ ਕੀਤੀ ਹੈਗੀ ਆ ਵੀ ਜਿਸ ਤਰੀਕੇ ਨਾਲ ਪਬਲਿਕ ਦਾ ਪਿਛਲਾ ਰਿਸਪੌਂਸ ਰਿਹਾ ਹੈਗਾ, ਹਾਂ, ਉਹ ਜੇਲ੍ਹ ਵਿੱਚ ਹੁੰਦੇ ਹੋਏ ਤਾਂ ਉਹਨਾਂ ਨੂੰ ਇੰਨੀ ਵੋਟ ਮਿਲ ਗਈ ਔਰ ਉਹਨਾਂ ਦਾ ਇੰਨਾ ਪ੍ਰਚਾਰ ਵੀ ਨਹੀਂ ਸੀਗਾ।
ਹੂੰ ਹੂੰ
ਔਰ ਜਿੰਨੇ ਵੀ ਇੱਥੇ ਜਿੰਨੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਿੰਨੇ ਵੀ ਲੋਕ ਖੜੇ ਖੜੇ ਐਮਪੀ ਲਈ ਹੋਏ ਸੀਗੇ, ਰਿਕਾਰਡ ਵਾਧੂ ਵੋਟਾਂ ਲੈ ਕੇ ਅੰਮ੍ਰਿਤਪਾਲ ਸਿੰਘ ਹੋਣੀ ਜਿੱਤੇ ਆ।
ਹੂੰ ਹੂੰ
ਉਹ ਇਹ ਇੱਕ ਬਹੁਤ ਵੱਡਾ ਸਬੂਤ ਹੈਗਾ।
ਇਹ ਸਬੂਤ ਆ।
ਔਰ ਦੂਜੇ ਪਾਸੇ ਜਿਹੜੀ ਉਹਦੀ ਵਿਚਾਰਧਾਰਾ ਹੈਗੀ ਆ ਨਾ, ਉਹ ਤਾਂ ਬੜੀ ਸਪਸ਼ਟ ਹੋ ਜਾਂਦੀ ਹੈਗੀ ਵੀ ਜੇ ਲੋਕਾਂ ਨੇ ਉਹਦੀ ਵਿਚਾਰਧਾਰਾ ਨੂੰ ਮੰਨਿਆ ਹੈਗਾ ਤਾਂ ਹੀ ਵੋਟ ਪਾਈ ਹੈ ਨਾ ਉਸ ਗੱਲ ਨੂੰ। ਤੇ ਉਸ ਦੇ ਵਿੱਚ ਜੇ ਇਹ ਉਹ ਆਪਣੇ ਮੈਦਾਨ ਦੇ ਵਿੱਚ ਵਾਰਸ ਪੰਜਾਬ ਨੇ ਕਿਸ ਤਰੀਕੇ ਨਾਲ ਮੁਕਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਆਪਣੀ ਕਾਨਫਰੰਸ ਕੀਤੀ ਆ, ਤੇ ਇਹ ਤੋਂ ਸਪਸ਼ਟ ਇਹ ਹੁੰਦਾ ਹੈਗਾ ਵੀ ਉਹ ਆਉਣ ਵਾਲੇ ਟਾਈਮ ਵਿੱਚ ਕਾਫੀ ਜ਼ਿਆਦਾ ਅੱਗੇ ਬੜੇ ਅਗਰੈਸਿਵਲੀ ਕੰਮ ਕਰਨਗੇ ਉਹ।
ਬਿਲਕੁਲ, ਹੂੰ ਹੂੰ
ਤੇ ਜਿਹੜਾ 27 ਤੱਕ ਜਿਹੜਾ ਹੈਗਾ ਉਹ ਆਪਣੇ ਇਸ ਤਰੀਕੇ ਨਾਲ ਲੋਕਾਂ ਨੂੰ ਜਾਗਰਤ ਕਰਕੇ ਤੇ ਅੱਗੇ ਆਉਣ ਦਾ ਜਿਹੜਾ ਪ੍ਰੋਗਰਾਮ ਹੈਗਾ ਨਾ, ਤੇ ਉਹਦੇ ਵਿੱਚ ਮੈਂ ਸਮਝਦਾ ਵੀ ਜਿੱਥੇ ਵਾਰਸ ਪੰਜਾਬ ਦੀ ਪਾਰਟੀ ਹੈਗੀ ਆ ਔਰ ਜਿੱਥੇ ਹੋਰ ਹਿਤੈਸ਼ੀ ਹੈਗੇ ਆ ਜਾਂ ਪੁਨਰ ਸੁਰਜੀਤ ਜਿਹੜੇ ਅਕਾਲੀ ਦਲ ਨਵੇਂ ਗਰੁੱਪ ਜਿਹੜਾ ਨਵਾਂ ਆਇਆ ਹੈਗਾ, ਇਹ ਸਾਰੇ ਇਕੱਠੇ ਹੋਣ ਤਾਂ ਫਿਰ ਮੇਰਾ ਖਿਆਲ ਵੀ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ।
ਬਿਲਕੁਲ,
ਤੇ ਫਿਰ ਇਹ ਜਿਹੜਾ ਭਵਿੱਖ ਹੈਗਾ ਕਾਫੀ ਮੈਨੂੰ ਉਜਲਾ ਨਜ਼ਰ ਆਉਂਦਾ ਹੈਗਾ ਵੀ ਜੇ ਇਹੋ ਸਾਰੇ ਇਸ ਤਰੀਕੇ ਨਾਲ ਇਕੱਠੇ ਹੋਣ ਤੇ ਫਿਰ ਕੋਈ ਮੁਸ਼ਕਲ ਨਹੀਂ ਆਏਗੀ।
ਲੱਗਦਾ ਵੀ ਪੰਜਾਬ ਗੁਰੂ ਮਹਾਰਾਜ ਕਰੇ ਜੇ 27 ਸਾਡੇ ਲਈ ਵਧੀਆ ਆਵੇ, ਤੇ ਖਾਸ ਕਰਕੇ ਅਸੀਂ ਤਾਂ ਉਸ ਪੰਜਾਬ ਦੀ ਚੜ੍ਹਦੀ ਕਲਾਵਾਂ ਦੀਆਂ ਦੁਆਵਾਂ ਕਰਦੇ ਹਾਂ। ਤੇ ਚੌਹਾਨ ਸਾਹਿਬ, ਤੁਸੀਂ ਬਹੁਤ ਬਰੀਫ ਦੇ ਵਿੱਚ ਗੱਲਬਾਤ ਕੀਤੀ ਆ, ਤੇ ਚੌਹਾਨ ਸਾਹਿਬ ਜਾਂਦੇ ਜਾਂਦੇ ਹੋਰ ਕੀ ਕਹਿਣਾ ਚਾਹੁੰਦੇ ਆ?
ਬਸ ਮੈਂ ਤਾਂ ਇਹੀ ਕਹਾਂਗਾ ਵੀ ਜਿਹੜੇ ਸਾਨੂੰ ਪੰਜਾਬੀ ਆ ਨਾ ਜੀ ਪੰਜਾਬ ਦੇ ਵਿੱਚ, ਉਹਨਾਂ ਨੂੰ ਜਿਹੜੇ ਦੂਜੀਆਂ ਪਾਰਟੀਆਂ ਹੈਗੀਆਂ ਉਹ ਇਸ ਲਈ ਫੁਸਲਾ ਰਹੀਆਂ ਹੈਗੀਆਂ ਨੇ।
ਹਾਂਜੀ।
ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈਗੀ ਆ, ਕਿਉਂਕਿ ਜਿਹੜੀ ਚੀਜ਼ ਨੂੰ ਆਪਾਂ ਦੇਖ ਚੁੱਕੇ ਹੈਗੇ ਆ ਉਹਦੇ ਵਿੱਚ ਸਾਨੂੰ ਬਹੁਤੇ ਭੁਲੇਖੇ 'ਚ ਪੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਲੋਕ ਕਿਸੇ ਵੀ ਕਾਇਦੇ ਕਾਨੂੰਨ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ ਔਰ ਉਹਨਾਂ ਨੇ ਲੁੱਟ ਖਸੁੱਟ ਪਹਿਲਾਂ ਹੀ ਬਹੁਤ ਕੀਤੀ ਹੈ, ਧਰਮ ਦਾ ਬਹੁਤ ਨੁਕਸਾਨ ਕੀਤਾ ਹੈਗਾ, ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਪੰਜਾਬੀਅਤ ਦਾ ਨੁਕਸਾਨ ਕੀਤਾ। ਔਰ ਮੇਰਾ ਖਿਆਲ ਹੈ ਕਿ ਉਹਨਾਂ ਲੋਕਾਂ ਨੂੰ ਸਾਨੂੰ ਅਜੇ ਦਰਕਾ ਕੇ ਰੱਖਣ ਦੀ ਲੋੜ ਹੈਗੀ ਆ।
ਠੀਕ ਆ ਚੌਹਾਨ ਸਾਹਿਬ, ਵਧੀਆ ਲੱਗੀ ਗੱਲ ਤੁਹਾਡੀ ਤੇ ਚਲੋ ਖੈਰ ਠੀਕ ਆ, ਤੇ ਮੈਂ ਹੁਣ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ ਚੌਹਾਨ ਸਾਹਿਬ, ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਂ ਤੁਹਾਤੋਂ ਸਾਰਿਆਂ ਤੋਂ ਇੱਥੇ ਵੀ ਇਜਾਜ਼ਤ ਲਊਂਗਾ, ਤੇ ਬੇਸ਼ੱਕ ਉੱਥੇ ਕਾਂਗਰਸ ਬਣੇ, ਬੇਸ਼ੱਕ ਉੱਥੇ ਅਕਾਲੀ ਬਣੇ, ਬੇਸ਼ੱਕ ਉੱਥੇ ਨਵੀਂ ਪਾਰਟੀ ਜਿਹੜੀ ਵਾਰਸ ਪੰਜਾਬ ਦੀ ਆ ਉਹ ਬਣੇ, ਪਰ ਅਸੀਂ ਖਾਸ ਕਰਕੇ ਸੱਤ ਸਮੁੰਦਰ ਪਾਰ ਬੈਠੇ ਹਾਂ, ਅਸੀਂ ਉਸ ਪੰਜਾਬ ਦੀ ਸ਼ੁਭ ਇੱਛਾਵਾਂ ਮੰਗਦੇ ਹਾਂ, ਚੜ੍ਹਦੀਆਂ ਕਲਾਵਾਂ ਮੰਗਦੇ ਹਾਂ। ਜਿੱਥੇ ਵੀ ਪੰਜਾਬੀ ਗਿਆ, ਆਲਵੇਜ਼ ਉਹਨੇ ਆਪਣੇ ਪੰਜਾਬ ਦੀ ਦਰਦ ਉਹਨਾਂ ਦੇ ਦਿਲਾਂ ਵਿੱਚ ਹੈ ਤੇ ਪਿਆਰ ਸਤਿਕਾਰ ਸਾਡੇ ਦਿਲਾਂ ਵਿੱਚ ਹੈ। ਅਸੀਂ ਪੰਜਾਬ ਲਈ ਅਰਦਾਸਾਂ ਕਰਦੇ ਹਾਂ ਤੇ ਕਰਦੇ ਰਵਾਂਗੇ। ਤੇ ਹੁਣ ਮੈਨੂੰ ਇੱਥੇ ਦਿਓ ਛੁੱਟੀਆਂ, ਹੋਰ ਕਿਸੇ ਮੁੱਦੇ ਦੇ ਨਾਲ ਬਹੁਤ ਜਲਦ ਤੁਹਾਡੇ ਤੱਕ ਕੋਈ ਨਵੀਂ ਗੱਲਬਾਤ ਲੈ ਕੇ ਪੇਸ਼ ਹੋਵਾਂਗੇ। ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।